ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੇ ਬੇਨਤੀ ਕਰਨੀ ਹੈ ਜਿਹੜੀ ਪਾਰਟੀ ਸਤਾ ਤੋਂ ਬਾਹਰ ਹੈ ਤੇ ਉਹਨਾਂ ਦਾ ਇਹ politcal stunt ਜਾਂ ਸੈਂਟਰ ਗਵਰਨਮੈਂਟ ਮੌਜੂਦਾ ਗਵਰਨਮੈਂਟ ਦੇ ਨਾਲ ਕਿਦਾਂ ਟਕਰਾਅ ਪੈਦਾ ਕਰਨਾ ਹੈ ਲੋਕਾਂ ਨੂੰ ਕਿਦਾਂ ਲੜਾਉਣਾ ਹੈ ਤੇ ਇਹ ਅੱਜ ਮੈਂ ਗੱਲਬਾਤ ਕਰਨੀ ਹੈ ਤਕਰੀਬਨ ਤਕਰੀਬਨ 10 ਸਾਲ ਹੋ ਚਲੇ ਕਾਂਗਰਸ ਪਾਰਟੀ ਸਤਾ ਤੋਂ ਬਾਹਰ ਹੈ ਸੈਂਟਰ ਦੇ ਵਿੱਚੋਂ ਬੜਾ ਜ਼ੋਰ ਲਾਇਆ ਡਾਕਟਰ ਮਨਮੋਹਨ ਸਿੰਘ ਤੋਂ ਬਾਅਦ ਰੋਹਲ ਗਾਂਧੀ ਨੇ ਸੋਨੀਆ ਗਾਂਧੀ ਨੇ ਜਾਂ ਜਿਹੜੇ ਪੰਜਾਬ ਦੇ ਸਿੱਧੂ ਵਰਗੇ ਚੰਨੀ ਵਰਗੇ ਕੜਮ ਚੌਧਰੀ ਰਾਜੇ ਬੜਿੰਗ ਵਰਗੇ ਬੜਾ ਜ਼ੋਰ ਲਾਇਆ ਇਹਨਾਂ ਨੇ ਇਹਨਾਂ ਦੀ ਹੁਣ ਦਾਲ ਕਿਸੇ ਪਾਸੇ ਗੜ ਨਹੀਂ ਰਹੀ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ 21 ਦੇ ਵਿੱਚ ਜਾਨਕੀ 2020 21 ਦੇ ਵਿੱਚ ਜਿਹੜਾ ਅੰਦੋਲਨ ਹੋਇਆ ਸੀ ਉਦੋਂ ਵੀ ਇਹਨਾਂ ਨੇ ਪੂਰਾ ਵਿਰੋਧ ਕਰਵਾਇਆ ਬੀਜੇਪੀ ਦਾ ਆਪਣੀ ਸਰਕਾਰ ਬਣਾਉਣ ਵਾਤੇ ਪਰ ਜਿਹੜੇ ਲੋਕ ਨੇ ਉਹ ਜਾਣਦੇ ਨੇ ਕਿ ਜਿਹੜੀ ਕਾਂਗਰਸ ਸਰਕਾਰ ਨੇ ਖਾਸ ਕਰਕੇ ਸਿੱਖ ਕੌਮ ਦਾ ਮਲਿਆ ਮੇਟ ਕਰਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਨਹੀਂ ਦਰਅਸਲ ਤੇ ਅਟੈਕ ਹੋਇਆ ਦਿੱਲੀ ਕਤਲੇਆਮ ਹੋਇਆ ਇਹ ਸਚਾਈ ਹੈ ਤੇ ਹੁਣ ਜਿਹੜੇ ਸਾਡੇ ਵੱਡੇ ਆਪਣੇ ਆਪ ਨੂੰ ਕੜਮ ਚੌਧਰੀ ਨੇ ਵੀ ਸਦਾ ਵਿੱਚ ਕਿਦਾਂ ਦੁਬਾਰਾ ਆਈਏ ਕੰਮ ਰੱਖਦੇ ਪੈਰਾ ਵਿੱਚ ਜੁੱਤੀਆਂ ਵਿੱਚ ਬੈਠੇ ਆ ਤੇ ਮੈਂ ਜਿਹੜੀ ਬੇਨਤੀ ਕਰਨੀ ਆ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਆ ਜਿਹੜੇ ਵੀ ਕਿਸਾਨ ਗੁੰਮਰਾਹ ਹੋਏ ਨੇ ਕਿਸਾਨ ਜਥੇਬੰਦੀਆਂ ਦੇ ਮੈਨੂੰ ਪਤਾ ਕਿ ਉਹ ਇਹ ਸ਼ਬਦ ਵਰਤਨੇ ਨੇ ਗਾਲਾਂ ਤੋਂ ਬਿਨਾ ਹੋਰ ਕੁਝ ਨਹੀਂ ਹੈਗਾ ਜਾਂ ਇਹਨਾਂ ਨੇ ਟੈਗ ਲਾਉਣਾ ਹੁੰਦਾ ਇਹ ਫਲਾਣੀ ਸਰਕਾਰ ਦਾ ਹੈ ਇਹ ਫਲਾਣੀ ਏਜੰਸੀ ਦਾ ਹੈ ਇਹ ਖਾਕੀ ਨਿਕਰ ਪਤਾ ਨਹੀਂ ਕੀ ਕੁਝ ਬੋਲਣਾ ਹੁੰਦਾ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਪਰ ਮੈਂ ਅੱਜ ਐਲਾਨੀਆਂ ਕਹਿਣਾ ਸ਼ਰਿਆਮ ਕਹਿਣਾ ਜਿੰਨਾ ਵੀ ਇਹ ਅੰਦੋਲਨ ਤੇ ਹੁਣ ਖਰਚਾ ਹੋ ਰਿਹਾ ਹੈ ਇਹ ਕਾਂਗਰਸ ਸਰਕਾਰ ਦਾ ਹੋ ਰਿਹਾ ਹੈ ਭਾਵ ਕਾਂਗਰਸ ਪਾਰਟੀ ਦਾ ਹੋ ਰਿਹਾ ਹੈ ਉਹਨਾਂ ਕੋਲੇ ਲੁੱਟ-ਖੁੱਟਦਾ ਪੈਸਾ ਬਹੁਤ ਪਿਆ ਹੁਣ ਜਿਹੜਾ 23 ਕਰੋੜ ਰੁਪਇਆ ਇਹਨਾਂ ਨੇ ਖਰਚਾ ਕਰਨਾ ਉਹ ਸਾਰਾ ਕਾਂਗਰਸ ਪਾਰਟੀ ਵੱਲੋਂ ਹੋਣਾ ਹੈ ਕਿਉਂਕਿ ਜਿਹੜੀਆਂ ਵੀ ਉੱਥੇ ਗੱਡੀਆਂ ਨੇ ਗੱਡੀਆਂ ਰਾਸਣ ਦੀਆਂ ਜਾਣੀਆਂ ਨੇ ਜਾਂ ਟਰੈਕਟਰਾਂ 'ਤੇ ਤੇਲ ਪੈਣਾ ਇਹ ਐਵੇਂ ਨਹੀਂ ਪੈਣਾ ਹਾਲਾਂਕਿ ਜਿਹੜੇ ਕਿਸਾਨ ਜਾਣ ਕੇ ਉਹਨੇ ਟੈਕਟਾਂ ਵਿੱਚ ਤੇਲ ਪਾਊਗਾ ਉਹ ਤੇਲ ਜਿਹੜਾ ਕਿਸਾਨ ਆਪ ਪਾਉਣਗੇ ਉਹਨਾਂ ਦੇ ਆਪਣੇ ਪੰਨੋਂ ਤੇਲ ਪੈਣਾ ਪਰ ਉਹ ਤੇਲ ਦੇ ਨਾਲ ਜਿਹੜਾ ਫੰਡ ਇਕੱਠਾ ਹੋਊਗਾ ਉਹ ਜਿਹੜੇ ਮੂਲਯ ਆਗੂ ਨੇ ਨਾ ਕਿਸਾਨ ਜਥੇਬੰਦੀਆਂ ਦੇ ਉਹਨਾਂ ਦੇ ਖਾਤਿਆਂ ਵਿੱਚ ਉਹਨਾਂ ਦੇ ਘਰਾਂ ਦੇ ਜਾਣਾ ਇਹ ਇਹ ਕਹਿੰਦੇ ਰੱਖ ਲਓ ਗੱਲ ਮੇਰੀ ਜਿਹੜਾ ਵੀ ਆ ਅੰਦੋਲਨ ਦੇ ਵਿੱਚ ਖਰਚਾ ਹੋ ਰਿਹਾ ਸਾਰਾ ਮੈਂ ਸ਼ਰਯਾਮ ਕਹਿਣਾ ਜੇ ਕਿਸੇ ਕਾਂਗਰਸੀ ਲੀਡਰ ਦੇ ਧੌਣ ਵਿੱਚ ਕਿੱਲਾ ਹੋਵੇ ਤਾਂ ਉਹ ਗੱਲ ਕਰ ਸਕਦਾ ਹੈ ਕਿਉਂਕਿ ਹੁਣ ਕੁਰਸੀ ਚਾਹੀਦੀ ਹੈ ਪ੍ਰਧਾਨ ਮੰਤਰੀ ਦੀ ਉਹ ਸੇਤੀ ਮਿਲਣੀ ਨਹੀਂ ਤੇ ਉਹ ਕਿੱਦਾਂ ਲੈਣੀ ਹੈ ਹੁਣ ਦੰਗੇ ਫਸਾਦ ਜਿਹੜੇ ਕਰਵਾਉਣੇ ਨੇ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਕੋਈ ਕਸਮ ਨਹੀਂ ਛੱਡੀ ਵੱਡੇ ਵੱਡੇ ਬੰਬਲਾਸਟ ਹੋਏ ਨੇ ਕੋਈ ਸ਼ੱਕ ਨਹੀਂ ਤੇ ਉਹ ਦੇਣ ਕੀ ਦੀ ਸੀ ਕਾਂਗਰਸ ਪਾਰਟੀ ਦੀ ਸੀ ਖਾਸ ਕਰਕੇ ਜਿਹੜੇ ਸਾਡੇ ਸਿੱਖਨ ਨੂੰ ਬੇਨਤੀ ਕਰਦਾ ਯਾਰ ਕਿਉਂ ਅਸੀਂ ਬਾਰ-ਬਾਰ ਜੁੱਤੀਆਂ ਵਿੱਚ ਬੈੰਨੇ ਆ ਕਿਉਂ ਬਾਰ-ਬਾਰ ਜੁੱਤੀਆਂ ਦੇ ਵਿੱਚ ਬਹਿ ਕੇ ਅਸੀਂ ਚੱਪਲਾਂ ਚੜ੍ਹਦਿਆਂ ਅਸੀਂ ਬੁਰਕੀ ਦੇ ਭੁੱਖੇ ਆ ਸਾਨੂੰ ਥੋੜਾ ਬਹੁਤਾ ਸੋਚਣ ਦੀ ਲੋੜ ਹੈ ਇਹ ਸ਼ਰਿਆਮ ਦਿਖ ਰਿਹਾ ਹੈ ਅੱਜ ਜਿਹੜਾ ਐਮਪੀ ਐ ਨਵਨੀਤ ਬਿੱਟੂ ਨਵਨੀਤ ਬਿੱਟੂ ਉਹਦਾ ਇੱਕ ਬਿਆਨ ਸੀ ਕਹਿੰਦਾ ਕਿਸਾਨਾਂ ਨੂੰ ਜੜੀਆਂ ਜੇ ਵੀ ਸੀ ਮਸ਼ੀਨਾਂ ਨੇ ਉਹ ਵੀ ਨਾਲ ਜਾਣੀਆਂ ਚਾਹੁੰਦੀਆਂ ਨੇ ਬੈਰੀਗੇਡ ਤੋੜਨ ਵਾਸਤੇ ਤੇ ਫਿਰ ਕਹਿੰਦਾ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਨਾਲ ਖੜੇ ਖੁੱਲ ਦੇਵੇ ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਨੌਜਵਾਨੀ ਦਾ ਕਾਹਨ ਵੀ ਕਰਵਾਇਆ ਅੱਤਵਾਦ ਦੇ ਨਾਂ ਤੇ ਤੇ ਹੁਣ ਰਹਿੰਦੀ ਕੁੰਦੀ ਜਿਹੜੀ ਕਸਰ ਹੈ ਹੁਣ ਕੱਢ ਦੇਣਗੇ ਪਹਿਲਾਂ ਕੁਝ ਪਹਿਲਾਂ 7-800 ਬੰਦਾ ਮਰਵਾਤਾ ਸੀ ਉਦੋਂ ਕੱਢਦੇ ਸੀ ਜਾਣੀ ਕਿ ਸਾਰਾ ਜਾਮ ਧਾਮ ਜਿਹੜਾ ਹੁਣੇ ਦਿੱਲੀ ਅੰਦੋਲਨ ਦੇ ਲਈ ਜਾ ਰਿਹਾ ਉਹਦਾ ਜੇ ਖਰਚੇ ਦੀ ਗੱਲ ਕਰੋਗੇ ਮੈਂ ਸਿੱਧੇ ਤੌਰ ਤੇ ਕਹਿ ਦਣਾ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ ਕਾਂਗਰਸ ਪਾਰਟੀ بس ਇਹ ਚਾਹੁੰਦੇ ਕਿ ਕਿਵੇਂ ਕੁਰਸੀ ਮਿਲੇ ਬੀਜੇਪੀ ਨੂੰ ਬਦਨਾਮ ਕਰਕੇ ਮੈਂ ਇੱਕ ਬੇਨਤੀ ਕਰਨੀ ਹੈ ਥੋੜਾ ਜਿਹਾ ਪੰਜਾਬ ਦੇ ਲੋਕੋ ਧਿਆਨ ਦੇ ਨਾਲ ਸੁਣ ਲਿਓ ਮੈਂ ਜੇ ਕੋਈ ਮੈਥੋਂ ਕਸਮ ਖਵਾ ਕੇ ਪਰਸ ਲਵੇ ਕਿ ਤੂੰ ਵੋਟ ਕਿਨੂੰ ਪਾਉਣੀ ਹੈ ਯਕੀਨ ਕਰਿਓ ਰਿਸਰਚ ਕਰਕੇ ਦੇਖ ਲਓ ਮੇਰੀ ਹਾਲੇ ਤੱਕ ਵੋਟ ਬਣੀ ਨਹੀਂ ਯਕੀਨ ਕਰ ਲਿਓ ਵੋਟ ਨਹੀਂ ਬਣੀ ਮੇਰੀ ਤੇ ਜਦੋਂ ਪਾਉਣੀ ਹੋ ਸ਼ਾਇਦ ਹੁਣ ਬਣਾ ਲਈਏ ਪਰ ਹਾਲੇ ਤੱਕ ਜੇ ਕਿਸੇ ਨੇ ਰਿਸਰਚ ਕਰਨੀ ਹੋਵੇ ਨਾ ਮੇਰੀ ਵੋਟ ਬਣੀ ਨਹੀਂ ਕੋਈ ਮਤਲਬ ਨਹੀਂ ਅਸੀਂ ਬੋਟਕੀ ਨੂੰ ਪਾਈਏ ਨਾ ਪਾਈਏ ਕੋਈ ਮਤਲਬ ਨਹੀਂ ਪਰ ਚੇਤੇ ਰੱਖ ਲਿਓ ਇਹ ਜੋ ਕੁਝ ਹੋ ਰਿਹਾ ਨਾ ਇਹ ਕਾਂਗਰਸ ਪਾਰਟੀ ਦੇ ਕਹਿਣ ਤੇ ਹੋ ਰਿਹਾ ਹੈ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਕਿਵੇਂ ਵਿਰੋਧ ਕੀਤਾ ਜਾਵੇ ਬੀਜੇਪੀ ਦਾ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਥੋੜਾ ਜਿਹਾ ਧਿਆਨ ਨਾਲ ਸੁਣ ਲਿਓ ਜਿੰਨਾ ਵੀ ਬੀਜੇਪੀ ਦਾ ਵਿਰੋਧ ਹੋਊਗਾ ਇਸ ਵਕਤ ਉੰਨੀ ਹੀ ਬੀਜੇਪੀ ਪਾਰਟੀ ਪਾਵਰਫੁੱਲ ਹੋ ਕੇ ਸਾਹਮਣੇ ਆਉਣੀ ਹੈ ਮੈਨੂੰ ਲੱਗਦਾ ਸੀ ਕਿ ਸ਼ਾਇਦ 27 ਤੋਂ ਬਾਅਦ 5 ਸਾਲ ਹੋਰ ਲੰਘ ਜਾਣ ਪਰ ਜਿਹੜੀਆਂ ਇਹ ਕਰਤੂਤਾਂ ਜਿਹੜਾ ਇਹ ਟਿਮਟਮਾ ਚੱਲ ਰਿਹਾ ਹੈ ਸ਼ਾਇਦ 27 ਦੇ ਵਿੱਚ ਹੀ ਬੀਜੇਪੀ ਸਰਕਾਰ ਬਣਾ ਨਾ ਲਵੇ ਇਲੈਕਸ਼ਨ ਲੱਗਦੇ ਆ ਤੇ ਜਿਹੜਾ ਹੁਣ ਆंदोलਨ ਹੋ ਰਿਹਾ ਹੈ ਮੈਗਰੰਟੀ ਨਾਲ ਕਹਿਣਾ ਇਹਦੇ ਵਿੱਚ ਵੀ ਬੀਜੇਪੀ ਬਹੁਤ ਵੱਡੀ ਪਾਵਰਫੁਲ ਹੈ ਪੰਜਾਬ ਦੇ ਵਿੱਚ ਸਰਕਾਰ ਸੈਂਟਰ ਵਿੱਚ ਤਾਂ ਬਣ ਚੁੱਕੀ ਹੈ ਇਹ ਕਹਿਣ ਦੀ ਲੋੜ ਨਹੀਂ ਜਿੰਨਾ ਮਰਜ਼ੀ ਕਾਰਜ ਜ਼ੋਰ ਲਾ ਲਵੇ ਅ ਸਾਰਾ ਕੁਝ ਜਿਹੜੇ ਪਾ ਉਗੜ ਕੇ ਸਾਹਮਣੇ ਆਉਣੇ ਨੇ ਖਰਚੇ ਵਾਸਤੇ ਅੰਦੋਲਨ ਵਾਸਤੇ ਕਿਵੇਂ ਜਿਵਾਤੀ ਕਰਕੇ ਖੈਰੇ ਵਰਗੇ ਜਿਹੜੇ ਵੱਡੇ ਵੱਡੇ ਬਿਆਨ ਦੇ ਕੇ ਨੌਜਵਾਨਾਂ ਨੂੰ ਭੜਕਾ ਰਹੇ ਨੇ ਇਹਨਾਂ ਦਾ ਕੰਮ ਅੱਗ ਲਾਉਣਾ ਹੋਰ ਕੁਝ ਨਹੀਂ ਜਨ ਕਿ ਕੁੱਲ ਮਿਲਾ ਕੇ ਕਹਿ ਲਓ ਜਿਹੜਾ ਆ ਖਰਚਾ ਇਸ ਅੰਦੋਲਨ ਤੇ ਹੋ ਰਿਹਾ ਇਹ ਕਾਂਗਰਸ ਸਰਕਾਰ ਸਿੱਧੇ ਤੌਰ ਤੇ ਕਰ ਰਹੀ ਹੈ ਇਹ ਗੱਲ ਮੇਰੀ ਚੇਤੇ ਰੱਖ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ